ਦੁਬਾਰਾ ਸੁਣ ਨਾਮ ਭਾਜੀ ਦੀਪਕ ਦੀਪ ਜੀ ਕੀ ਚਾਹਣਾ ਚਾਹੁੰਦੇ ਹੋ ਅੱਜ ਇਨਾਮ ਨਿਕਲ ਆਇਆ ਕਿੰਨੇ ਦੀ ਲਾਟਰੀ ਖਰੀਦੀ ਸੀ ਕਿੰਨਾ ਨਿਕਲਿਆ ਨਾ ਇਹ ਭਾਜੀ 100 ਰੁਪਏ ਦੀ ਖਰੀਦੀ ਸੀ ਤੇ 15 ਲੱਖ ਨਿਕਲਿਆ ਜੀ ਠੀਕ ਹੈ ਤੇ ਦੋ ਬਾਰੇ ਸੀ ਲਾਟਰੀ ਇਹ 2 ਸਾਲ ਹੋ ਗਏ ਪਾਉਂਦੇ ਜੀ ਕਦੀ ਕਿਦਾਈ ਪਾਈ ਦੀ ਲੈਣ ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਜੀ ਤੇ ਜਦੋਂ ਅੱਜ ਸੁਣ ਲਈ ਮਾਲਕ ਨੇ ਫੇਰ ਕੀਵਾਂ ਦਾ ਲੱਗਾ ਬਹੁਤ ਵਧੀਆ ਜੀ ਬਹੁਤ ਵਧੀਆ ਫਿਰ ਪੈਸੇ ਨੂੰ ਕਿੱਥੇ ਖਰਚਾਂਗੇ ਪੈਸੇ ਭਾਜੀ ਖਰਚਾਂਗੇ ਜਰੂਰ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ ਪੈਸੇ ਹੁੰਦੇ ਖਰਚ ਨਾਤੇ ਆ ਇਹ ਖ ਕਰੋਲ ਕਰੀ ਦੀ ਅਗੋ ਜੇ ਖਰਚਾਂ ਕਰਨਾਂ ਤਾਂ ਫਿਰ ਦੇਨੇ ਨਹੀਂ ਹੈ ਤੇ ਬਸ ਇਹ ਖਰਚ ਦੇਨੇ ਟਾਈਮ ਨਾਲ ਹੀ ਬੋਚਿਆ ਫਿਰ ਅੱਜ ਦਾ ਦਿਨ ਕਿਦਾਂ ਲੰਘੂਗਾ ਨਾ ਵਧੀਆ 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 ਬਹੁਤ ਵਧੀਆ ਬਸ ਚੱਲੇ ਆ ਹੁਣ ਘਰ ਘਰ ਦੇਨ ਜਾ ਕੇ ਦੱਸਦੇ ਆ ਵਧੀਆ ਬਸ ਅੱਛਾ ਇਹ ਘਰ ਦੇਨ ਨੂੰ ਦੱਸਿਆ ਨਹੀਂ ਦੱਸਿਆ ਇਹ ਤੁਹਾ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ ਤੇ ਇਦਾਂ ਫਿਰ ਇਦਾਂ ਕਰਾਂਗੇ ਝੂਠ ਮਾਰਨਦੇ ਨੇ ਹਣਾ ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ ਲਾਟਰੀ ਦੀ ਟਿਕਟ ਵਖਾ ਦੇ ਇੱਕ ਵਾਰੀ ਲਓ ਜੀ ਦਿਓ ਜੀ ਦਿਓ ਟਿਕਟ ਦਿਓ ਜੀ ਲਓ ਜੀ ਲਓ ਜੀ ਐ ਲੱਗ ਪਾੜੀ ਨੂੰ ਪਤਾ ਲੱਗਾ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਰਿਐਕਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਰਿਐਕਸ਼ਨ ਹੀ ਐ ਮੇਰਾ ਭਰਾ ਦੋਸਤ ਹੈ ਮੈਨੂੰ ਫੋਨ ਕੀਤਾ ਮੈਂ ਕਨਫਰਮ ਕਰ 99% ਮੈਂ ਕਨਫਰਮ ਹੈ 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ ਸਟਾਲ ਤੇ ਗੋਣ ਜੀ ਸਟਾਲ ਤੇ ਨਹੀਂ ਕੱਲ ਕਨਫਰਮ ਹੋਇਆ ਅੱਜ ਪੁਜੇ ਸਟਾਲ ਤੇ ਹਾਂਜੀ ਹਾਂਜੀ ਆ ਪਾਜਾ ਬਸ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਜੋ ਵੀ ਹੈ ਮਾਲਕ ਨੇ ਜੋ ਕੀਤਾ ਬੋਨ ਤੁਹਾਨੂੰ ਕੀਤਾ ਹੈ ਹਾਂਜੀ ਹਾਂਜੀ ਜਰੂਰ ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕੋਈ ਨਹੀਂ ਸਵੇਰੇ ਵੇਖਣੇ ਜਾ ਕੇ ਬਸ ਵਧੀਆ ਜੋ ਮਾਲਕ ਨੇ ਪਾੜੀਆਂ ਹਡੀਆਂ ਚਲਦੀਆਂ ਨਹੀਂਂਆਂ ਇਦਾਂ ਹੀ ਚਲਦੀਆਂ ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ ਆਓ ਭਾਜੀ ਦੇਵਾ ਜੀ ਦੇ ਲਾਗੇ ਕਹਣਾ ਜੀ ਬਹੁਤ ਖੁਸ਼ੀ ਵਾਲਾ ਗੱਲ ਹੈ ਜੀ ਉਹਨੇ ਜੀ ਪਰਮਾਤਮਾ ਨੇ ਮਿਹਰ ਕੀਤੀ ਹੈ ਇਸ ਪਰ ਹਾੜੇ ਦਾ ਨਿਕਲਿਆ 15 ਲੱਖ ਰੁਪਏ ਦਾ ਨਾਮ 100 ਰੁਪਏ ਡਿਗੜ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ 100 ਪਹਿਲਾਂ ਨੂੰ 283 ਨੂੰ ਵੀ ਹਟ 10 ਲੱਖ ਦਾ ਨਿਕਲਿਆ ਥੋੜੇ ਦਿਨ ਪਹਿਲੇ ਹੀ ਇਹ ਕੋਈ 10 ਲੱਖ ਦਾ ਨਿਕਲਿਆ ਸੀ ਨਾਮ ਸਾਡੇ ਕੋ ਉਸ ਤੋਂ ਪਹਿਲੇ ਹਟਾ 1 ਮਹੀਨਾ 2 ਮਹੀਨਾ ਪਹਿਲੇ 1 ਕਰੋੜ ਦਾ ਵੀ ਨਾਮ ਸਾਡੇ ਕੋ ਨਿਕਲਿਆ ਸੀਗਾ ਤੇ ਕਾਫੀ ਨਾਮ ਨਿਕਲ ਚੁੱਕੇ ਆ ਹੁਣ ਮੈਂ ਇਹ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਆ ਪੰਜਾਬ ਸਰਕਾਰ ਨੇ ਲੋਹੜੀ ਬੰਪਰ 500 ਰੁਪਏ ਟਿਕਟ ਆ ਇਹ 10 ਕਰੋੜ ਦਾ ਨਾਮ ਆ ਟਿਕਟ 500 ਵਾਲੀ ਪਾਓ ਤੇ ਇਹ ਲੱਖਵਾ ਤੁਸੀਂ ਕਰੋੜਾਪਤੀ ਬਣੋ ਸਾਡੀ ਚਰਚਾ ਲੱਗੇ ਜੀ ਸੰਜੇ ਲਾਟਰੀ ਜਿਹੜਾ 스타 ਹੈਗਾ ਉਹ ਲੱਕੀਆ ਲੋਕਾਂ ਵਾਸਤੇ ਬਿਲਕੁਲ ਠੀਕ ਹੈ ਗੱਲ ਹੈ ਜੀ ਸਹੀ ਗੱਲ ਹੈ ਬਿਲਕੁਲ ਸਹੀ ਹੈ ਲੋਕਾਂ ਕੀ ਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਅਪੀਲ ਕਰਦੇ ਆ ਵੇਖੋ ਜੀ ਕਿਸਮਤ ਦੀ ਮਾਰ ਨਹੀਂ ਹੈ ਕਿਸਮਤ ਇਸ ਤੋਂ ਵਧੀਆ ਇਸ ਤੋਂ ਵਧੀਆ ਕਿਸੇ ਦਾ ਇਮਾਨਦਾਰ ਤਰੀਕਾ ਹੋਰ ਕੋਈ ਨਹੀਂ ਆ 500 ਰੁਪਏ ਜਾਂ 100 ਰੁਪਏ 200 ਰੁਪਏ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ ਕਿਉਂਕਿ ਇਹ ਜੂਆ ਤੇ ਹੈ ਨਹੀਂ ਆ ਠੀਕ ਹੈ ਜੀ